ਅੰਧ ਭਗਤਾਂ ਦੀ ਦੀਦੀ ਨੇ ਆਪਣੇ ਆਪਣੇ ਹੀ ਮਾਸੀ ਦੇ ਮੁੰਡੇ ਦੇ ਇਸ਼ਕ ਦੇ ਚੱਕਰ ਦੇ ਵਿੱਚ ਆਪਣਾ ਹੀ ਘਰ ਵਾਲਾ ਵੱਢ ਕੇ ਸੇਫਟੀ ਟੈਂਕ ਦੇ ਵਿੱਚ ਪਾ ਦਿੱਤਾ। ਤਾਂ ਫਿਰ ਕੀ ਬਣਦਾ ਆ, ਇਹ ਕਹਾਣੀ ਦੱਸੂੰਗਾ। ਅੰਧ ਭਗਤ ਮੁਸਲਮਾਨਾਂ ਦੇ ਲਾਂਛਨ ਲਾਉਂਦੇ ਆ ਕਿ ਇਹ ਆਪਣੀਆਂ ਹੀ ਭੈਣਾਂ ਦਾ ਹਲਾਲਾ ਕਰਦੇ ਆ, ਇੱਦਾਂ ਉੱਦਾਂ ਫਲਾਨਾ ਧਮਕਾਨਾ। ਹੁਣ ਇਹ ਜਿਹੜੇ ਅੰਧ ਭਗਤ ਵਾ, ਇਹਨਾਂ ਨੇ ਵੀ ਆਪਣਾ ਹੀ ਕੰਮ ਸ਼ੁਰੂ ਕਰ ਦਿੱਤਾ ਆ। ਹਾਂਜੀ, ਇਹ ਕਹਾਣੀ ਸ਼ੁਰੂ ਹੁੰਦੀ ਆ ਜੀ ਬਲਰਾਮਪੁਰ ਯੂਪੀ ਤੋਂ। ਇੱਥੇ ਦਾ ਰਾਮ ਜੀ ਜੋ ਕਿ ਆਪਣੀ ਘਰਵਾਲੀ ਦੇ ਨਾਲ ਅਤੇ ਆਪਣੇ ਨਵਜੰਮੇ ਬੱਚੇ ਦੇ ਨਾਲ ਮੋਟਰਸਾਈਕਲ 'ਤੇ ਕਿਤੇ ਜਾ ਰਿਹਾ ਹੁੰਦਾ ਆ, ਤਾਂ ਕੁਦਰਤੀ ਇਹਨਾਂ ਦਾ ਰਾਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਆ, ਜਿਸ ਵਿੱਚ ਰਾਮ ਜੀ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ ਅਤੇ ਜਿਹੜੀ ਉਹਦੀ ਘਰ ਵਾਲੀ ਆ, ਉਹਦੇ ਸਿਰ ਦੇ ਵਿੱਚ ਬਹੁਤ ਸੱਟ ਲੱਗਦੀ ਆ। ਪਰਮਾਤਮਾ ਦੀ ਦਇਆ ਨਾਲ ਪੁੱਤਰ ਹੈ ਜੋ ਉਹ ਉਛਲ ਕੇ ਕਿਤੇ ਦੂਰ ਜਾ ਡਿੱਗਦਾ ਆ, ਉਹਦਾ ਬਚਾਅ ਹੋ ਜਾਂਦਾ ਆ। ਅਤੇ ਜਿਹੜੀ ਰਾਮ ਜੀ ਦੀ ਘਰ ਵਾਲੀ ਹੁੰਦੀ ਆ, ਉਹਦਾ ਮਤਲਬ ਕਿ ਦਿਮਾਗੀ ਸੰਤੁਲਨ ਬਹੁਤ ਵਿਗੜ ਜਾਂਦਾ ਆ ਅਤੇ ਉਹ ਆਪਣੇ ਬੱਚੇ ਨੂੰ ਸਾਂਭਣ ਦੇ ਮਤਲਬ ਕਿ ਲਾਇਕ ਨਹੀਂ ਸੀ। ਫਿਰ ਜੋ ਰਾਮ ਜੀ ਦਾ ਸਾਲਾ ਸੀ, ਜਿਸ ਦਾ ਨਾਮ ਜਨਕ ਰਾਮ ਸੀ, ਉਹ ਆਪਣੀ ਭੈਣ ਦੇ ਮੁੰਡੇ ਨੂੰ ਆਪਣੇ ਕੋਲ ਲਖਨਊ ਲੈ ਜਾਂਦਾ ਆ। ਲਖਨਊ ਲੈ ਜਾਂਦਾ ਅਤੇ ਉਹ ਤੋਂ ਬਾ ਥੋੜ੍ਹਾ ਚਿਰ ਬਾਅਦ ਮਤਲਬ ਕਿ ਰਾਮ ਜੀ ਦੀ ਘਰ ਵਾਲੀ ਦੀ ਵੀ ਮੌਤ ਹੋ ਜਾਂਦੀ ਆ। ਫਿਰ ਉਹ ਲਖਨਊ ਦੇ ਵਿੱਚ ਹੀ ਉਹ ਬੱਚਾ ਪਲਦਾ ਆ, ਜਿਸ ਦਾ ਨਾਮ ਹੁੰਦਾ ਆ ਸ਼ਿਵਾ। ਸ਼ਿਵਾ ਜੋ ਉੱਥੇ ਹੀ ਆਪਣੇ ਮਾਮੇ ਕੋਲ ਰਹਿ ਕੇ ਪਲਦਾ ਅਤੇ ਪੜ੍ਹਦਾ ਬੜਾ ਹੁੰਦਾ। ਚਲੋ, ਜਦ ਉਹ ਵਿਆਹੁਣ ਦੇ ਲਾਇਕ ਹੋ ਜਾਂਦਾ ਆ, ਤਾਂ ਉਹਦਾ ਰਿਸ਼ਤਾ ਉਸਦਾ ਮਾਮਾ ਲਖਨਊ ਦੀ ਹੀ ਕੋਈ ਮਧੂਬਾਲਾ ਉਰਫ ਡੋਲੀ, ਮਧੂ ਅਸਥਾਨਾ, ਸੌਰੀ, ਮਧੂ ਅਸਥਾਨਾ ਉਰਫ ਡੋਲੀ ਦੇ ਨਾਲ ਉਹਦਾ ਰਿਸ਼ਤਾ ਤੈਅ ਕੀਤਾ ਜਾਂਦਾ ਆ। ਤਾਂ ਰਿਸ਼ਤੇ ਦੇ ਥੋੜ੍ਹਾ ਚਿਰ ਬਾਅਦ ਉਹਦਾ ਵਿਆਹ ਹੋ ਜਾਂਦਾ ਆ। ਵਿਆਹ ਤੋਂ ਬਾਅਦ ਉਹਨੂੰ ਲਖਨਊ ਦੇ ਹੀ ਹਰੀਓਮ ਨਗਰ ਦੇ ਵਿੱਚ ਕਿਰਾਏ 'ਤੇ ਮਕਾਨ ਲੈ ਕੇ ਦਿੱਤਾ ਜਾਂਦਾ ਆ। ਤਾਂ ਉਹ ਆਪਣੀ ਘਰ ਵਾਲੀ ਨਾਲ ਬੜੀ ਖੁਸ਼ੀ ਖੁਸ਼ੀ ਉੱਥੇ ਰਹਿ ਰਿਹਾ ਹੁੰਦਾ ਆ। ਚਲੋ ਜੀ, ਥੋੜ੍ਹਾ ਟਾਈਮ ਪੈਂਦਾ ਤਾਂ ਉਸਦੇ ਇੱਕ ਬੱਚਾ ਜਨਮ ਲੈਂਦਾ। ਕੁਦਰਤੀ ਜਨਮ ਤੋਂ ਚਾਰ ਪੰਜ ਮਹੀਨੇ ਬਾਅਦ ਉਸ ਬੱਚੇ ਦੀ ਵੀ ਮੌਤ ਹੋ ਜਾਂਦੀ ਆ। ਬੱਚੇ ਦੀ ਮੌਤ ਹੋ ਜਾਂਦੀ ਆ। ਉਹ ਆਪਣੀ ਘਰ ਵਾਲੀ ਨੂੰ ਸਮਝਾਉਂਦਾ ਕਿ ਚਲੋ ਇਹ ਪਰਮਾਤਮਾ ਦੇ ਰੰਗ ਆ, ਹੈ ਨਾ, ਵੀ ਕੋਈ ਗੱਲ ਨਹੀਂ, ਆਪਾਂ ਅੱਗੇ ਦੇਖਾਂਗੇ। ਚਲੋ, ਬੱਚਾ ਉਹਨਾਂ ਦੇ ਸਾਲ ਛੇ ਮਹੀਨੇ ਬਾਅਦ ਫਿਰ ਮਤਲਬ ਕਿ ਬੱਚਾ ਉਹਨਾਂ ਦੇ ਮਤਲਬ ਪ੍ਰੈਗਨੈਂਸੀ ਉਹ ਧਾਰਨ ਕਰ ਜਾਂਦੀ ਆ, ਫਿਰ ਬੱਚਾ ਹੁੰਦਾ ਆ। ਤਾਂ ਕੁਦਰਤੀ ਚੌਂ ਪੰਜਾਂ ਮਹੀਨਿਆਂ ਬਾਅਦ ਉਹ ਬੱਚਾ ਵੀ ਰੱਬ ਨੂੰ ਪਿਆਰਾ ਹੋ ਜਾਂਦਾ, ਉਹ ਬੱਚਾ ਵੀ ਮਤਲਬ ਕਿ ਮੁੱਕ ਜਾਂਦਾ। ਹੁਣ ਜਿਹੜੀ ਮਧੂ ਹੁੰਦੀ ਆ, ਉਹ ਬਹੁਤ ਉਦਾਸ ਰਹਿਣ ਲੱਗ ਪੈਂਦੀ ਆ। ਸ਼ਿਵਾ ਆਪਣੀ ਘਰ ਵਾਲੀ ਨੂੰ ਬਹੁਤ ਸਮਝਾਉਂਦਾ ਕਿ ਰੱਬ ਦੇ ਰੰਗ ਵਾ ਇਹ, ਵੀ ਕੋਈ ਨਹੀਂ। ਉਹ ਬਹੁਤ ਜਾਣੀ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਪੈਂਦੀ ਆ। ਫਿਰ ਉਹ ਆਪਣੇ ਘਰ ਵਾਲੇ ਨੂੰ ਇੱਕ ਦਿਨ ਕਹਿੰਦੀ ਆ ਕਿ ਮੈਂ ਕਿਉਂ ਨਾ ਆਪਣੀ ਮਾਸ ਜਿਹੜੀ ਮੇਰੀ ਮਾਸੀ ਆ, ਉਹਨਾਂ ਦਾ ਲਿਫਾਫੇ ਬਣਾਉਣ ਦਾ ਕੰਮ ਆ, ਮੈਂ ਕਿਉਂ ਨਾ ਉਹਨਾਂ ਦੇ ਨਾਲ ਲਿਫਾਫੇ ਬਣਾਉਣ ਦੇ ਵਿੱਚ ਕੰਮ ਬਣਾਉਣ ਦਾ ਕੰਮ ਕਰਨਾ ਸ਼ੁਰੂ ਕਰ ਦੇਵਾਂ। ਨਾਲੇ ਤਾਂ ਮਾੜੀ ਮੋਟੀ ਘਰ ਨੂੰ ਇਨਕਮ ਆਊਗੀ, ਹੈ ਨਾ, ਅਤੇ ਨਾਲੇ ਚਲੋ ਮੇਰਾ ਦਿਲ ਲੱਗਿਆ ਰਹੂਗਾ, ਉੱਥੇ ਹੋਰ ਵੀ ਕੰਮ ਕਰਦੇ ਆ। ਚਲੋ ਉਹ ਸ਼ਿਵਾ ਆਪਣੀ ਘਰਵਾਲੀ ਨੂੰ ਮਨ੍ਹਾ ਨਹੀਂ ਕਰਦਾ। ਉਹ ਕਹਿੰਦਾ ਠੀਕ ਆ, ਜਿੱਦਾਂ ਤੇਰਾ ਦਿਲ ਕਰਦਾ ਕਰ ਲੈ, ਵੀ ਮੈਂ ਤਾਂ ਮੈਂ ਤਾਂ ਤੈਨੂੰ ਖੁਸ਼ ਦੇਖਣਾ ਚਾਹੁੰਦਾ ਹਾਂ। ਦੇਖੋ ਕਿੰਨਾ ਵਧੀਆ ਬੰਦਾ ਸੀ ਉਹ। ਉਹ ਆਪਣੀ ਘਰ ਵਾਲੀ ਦੇ ਨਾਲ ਹਰ ਤਰ੍ਹਾਂ ਨਾਲ ਸਹਿਮਤ ਸੀ ਉਹ, ਵੀ ਤੂੰ ਜਿੱਦਾਂ ਵੀ ਤੇਰਾ ਮਨ ਖੁਸ਼ ਹੁੰਦਾ ਤੂੰ ਉੱਦਾਂ ਕਰ ਲੈ, ਤੂੰ ਆਪਣੀ ਮਾਸੀ ਦੇ ਜਾ ਕੇ ਕੰਮ ਕਰਨ ਲੱਗ ਪੈ, ਤੇਰਾ ਦਿਲ ਲੱਗਿਆ ਰਹੂਗਾ, ਚਲੋ ਤੇਰਾ ਵਾਰ ਵਾਰ ਧਿਆਨ ਬੱਚੇ ਦੇ ਵਿੱਚ ਜਾਂਦਾ ਆ। ਚਲੋ ਜੀ, ਉਹ ਮਾਸੀ ਦੇ ਘਰ ਜਾ ਕੇ ਉੱਥੇ ਉਹ ਕੰਮ ਕਰਦੀ ਲਿਫਾਫੇ ਬਣਾਉਣ ਦਾ, ਅਤੇ ਕਦੇ ਲਿਫਾਫੇ ਬਣਾਉਣ ਨੂੰ ਉਹ ਆਪਣੇ ਘਰ ਵੀ ਲੈ ਜਾਂਦੀ। ਚਲੋ ਘਰ ਬਣਾ ਲੈਣੇ, ਦੂ ਦੂਏ ਦਿਨ ਲਿਜਾ ਕੇ ਦੇ ਦੇਣੇ, ਅਤੇ ਕਦੇ ਉੱਥੇ ਰਹਿ ਕੇ ਵੀ ਉਹਨੇ ਕੰਮ ਕਰਨਾ ਸ਼ੁਰੂ ਕਰ ਲੈਣਾ। ਉਹਦੀ ਕੰਮ ਕਰਦਿਆਂ ਕਰਦਿਆਂ ਹੌਲੀ ਹੌਲੀ ਆਪਣੀ ਮਾਸੀ ਦੇ ਮੁੰਡੇ ਨਾਲ ਨੇੜਤਾ ਹੋ ਜਾਂਦੀ ਆ। ਉਹ ਨੇੜਤਾ ਵੱਧਦੀ ਵੱਧਦੀ ਇਸ਼ਕ ਦੇ ਚੱਕਰ ਦੇ ਵਿੱਚ ਪੈ ਜਾਂ ਬਦਲ ਜਾਂਦੀ ਆ। ਚਲੋ ਜੀ, ਜਦ ਨੇੜਤਾ ਇਸ਼ਕ ਵਿੱਚ ਬਦਲ ਜਾਂਦੀ ਆ ਤਾਂ ਉਹ ਬੜੀ ਖੁਸ਼ ਰਹਿਣ ਲੱਗ ਪਈ। ਸ਼ਿਵਾ ਵੀ ਬੜਾ ਖੁਸ਼ ਹੋਇਆ ਵੀ ਚਲੋ ਮੇਰੀ ਘਰ ਵਾਲੀ ਦਾ ਉੱਧਰ ਧਿਆਨ ਪੈ ਗਿਆ ਹੈ ਨਾ, ਵੀ ਉਹ ਖੁਸ਼ ਰਹਿਣ ਲੱਗੀ ਆ, ਵੀ ਹੋਰ ਮੈਨੂੰ ਕੀ ਚਾਹੀਦਾ ਆ, ਵੀ ਬੱਚੇ ਨੂੰ ਇੱਦਾਂ ਮਤਲਬ ਕਿ ਦੂਆ ਹੋ ਕੇ ਭੁੱਲ ਗਈ ਆ। ਅਤੇ ਉਹ ਵੀ ਆਪਣੇ ਕੰਮਕਾਰ ਦੇ ਵਿੱਚ ਲੱਗਿਆ ਰਿਹਾ। ਇੱਕ ਦਿਨ ਸ਼ਿਵਾ ਨੇ ਕਿਹਾ ਕਿ ਡੋਲੀ, ਮੈਂ ਕਿਤੇ ਬਾਹਰ ਜਾਣਾ ਆ ਅਤੇ ਮੈਂ ਅੱਜ ਰਾਤ ਵਾਪਸ ਨਹੀਂ ਆਊਂਗਾ, ਅਤੇ ਤੂੰ ਮੇਰਾ ਇੰਤਜ਼ਾਰ ਨਾ ਕਰੀਂ, ਆਪਣਾ ਰੋਟੀ ਪਾਣੀ ਖਾਈਂ ਅਤੇ ਸੌਂ ਜਾਈਂ। ਉਹ ਕਹਿੰਦੀ ਠੀਕ ਆ ਜੀ। ਜਦੋਂ ਸ਼ਿਵਾ ਚਲੇ ਜਾਂਦਾ ਆ ਤਾਂ ਉਹ ਆਪਣੇ ਆਸ਼ਕ ਨੀਰਜ ਨੂੰ ਫੋਨ ਕਰਦੀ ਆ ਅਤੇ ਘਰ ਬੁਲਾ ਲੈਂਦੀ ਆ। ਨੀਰਜ ਆ ਕੇ ਪੁੱਛਦਾ ਕਿ ਜੀਜਾ ਜੀ ਕਿੱਥੇ ਆ? ਜੀਜਾ ਜੀ ਪੁੱਛਣਾ ਸੀ, ਜੀਜਾ ਜੀ ਕਿੱਥੇ ਆ? ਅਤੇ ਉਹ ਕਹਿੰਦੀ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਤੂੰ ਨਜ਼ਾਰੇ ਲੈ, ਜੀਜਾ ਤੇਰਾ ਅੱਜ ਇੱਥੇ ਹੈ ਨਹੀਂ ਗਾ। ਚਲੋ ਜੀ, ਉਹ ਰੋਟੀ ਪਾਣੀ ਖਾਂਦੇ ਆ ਅਤੇ ਆਪਣੇ ਜੋ ਇਹ ਆਸ਼ਕੀ ਦੇ ਚੱਕਰ, ਇਸ਼ਕ ਦੇ ਚੱਕਰ ਦੇ ਵਿੱਚ ਉਹ ਮਗਨ ਹੋ ਜਾਂਦੇ ਆ। ਕੁਦਰਤੀ ਸ਼ਿਵਾ ਵੀ ਪਤਾ ਨਹੀਂ ਕੀ ਗੱਲ ਹੋਈ, ਉਹ ਵਾਪਸ ਆ ਗਿਆ। ਜਦੋਂ ਉਹ ਵਾਪਸ ਆਉਂਦਾ ਤਾਂ ਉਹਨੇ ਕਿਹਾ ਕਿ ਮੈਂ ਕਿੱਥੇ ਦਰਵਾਜ਼ੇ ਖੜਕਾਉਂਦਾ ਫਿਰੂੰਗਾ, ਉਹਨੂੰ ਜਾਗ ਆਉਣੀ ਜਾਂ ਖੜਕਾਇਆ ਵੀ ਹੋਊਗਾ, ਜਾਗ ਆਉਣੀ ਜਾਂ ਨਹੀਂ ਆਉਣੀ। ਉਹ ਕੰਧ ਟੱਪਦਾ ਅੰਦਰ ਜਾਂਦਾ। ਜਦੋਂ ਉਹ ਦਰਵਾਜ਼ਾ ਦਰਵਾਜ਼ੇ ਕੋਲ ਜਾਂਦਾ ਤਾਂ ਉੱਥੋਂ ਅੰਦਰੋਂ ਨੋਰਮਲ ਜਿਹੀਆਂ ਆਵਾਜ਼ਾਂ ਆਉਣ ਲੱਗ ਪਈਆਂ। ਆਵਾਜ਼ਾਂ ਪਹਿਲਾਂ ਵੀ ਆ ਰਹੀਆਂ ਸੀਗੀਆਂ ਅਤੇ ਆਵਾਜ਼ ਆਵਾਜ਼ ਸੁਣ ਕੇ ਉਹ ਸੋਚਦਾ ਵੀ ਇਹ ਤਾਂ ਕੋਈ ਨੋਰਮਲ ਆਵਾਜ਼ ਨਹੀਂ ਹੈਗੀ, ਵੀ ਇਹ ਤਾਂ ਜ਼ਰੂਰ ਕੋਈ ਤੀਸਰਾ ਬੰਦਾ ਅੰਦਰ ਵੜਿਆ ਹੋਇਆ ਆ। ਉਹਨੂੰ ਬਹੁਤ ਗੁੱਸਾ ਆਉਂਦਾ। ਉਹ ਕਿਆ ਕਰਦਾ, ਜ਼ੋਰ ਕੇ ਲੱਤ ਮਾਰਦਾ। ਅੱਜ ਕੱਲ੍ਹ ਮਾੜੀਆਂ ਕੁੰਡੀਆਂ ਹੁੰਦੀਆਂ ਆ, ਜਲਦੀ ਖੁੱਲ੍ਹ ਜਾਂਦੀਆਂ ਆ। ਜ਼ੋਰ ਕੇ ਲੱਤ ਮਾਰਦਾ, ਦਰਵਾਜ਼ਾ ਖੁੱਲ੍ਹ ਜਾਂਦਾ। ਜਦੋਂ ਉਹ ਦੇਖਦਾ ਕਿ ਸਾਹਮਣੇ ਉਹਦੀ ਘਰ ਵਾਲੀ ਬਿਨਾਂ ਕੱਪੜਿਆਂ ਤੋਂ ਅਤੇ ਆਪਣੇ ਹੀ ਮਾਸੀ ਦੇ ਮੁੰਡੇ ਨਾਲ ਬੈੱਡ 'ਤੇ ਕਾਰਵਾਈ ਆਰੰਭਣ ਲੱਗੀ ਹੁੰਦੀ ਆ, ਤਾਂ ਉਹ ਬਹੁਤ ਗੁੱਸਾ ਹੁੰਦਾ, ਘਰ ਵਾਲੀ ਦੇ ਚਪੇੜਾਂ ਮਾਰਦਾ, ਵਿੱਚ ਨੀਰਜ ਬੋਲਣ ਲੱਗਦਾ, ਦੋ ਚਪੇੜਾਂ ਨੀਰਜ ਦੇ ਵੀ ਸੁੱਟਦਾ। ਜਦ ਨੀਰਜ ਦੇ ਚਪੇੜਾਂ ਮਾ ਚਪੇੜ ਮਾਰਦਾ ਤਾਂ ਨੀਰਜ ਨੂੰ ਗੁੱਸਾ ਆ ਜਾਂਦਾ। ਉਹ ਕਿਆ ਕਰਦਾ, ਉਹ ਉਹਨੂੰ ਗਲੋਂ ਫੜ ਲੈਂਦਾ ਅਤੇ ਜਿਹੜੀ ਡੋਲੀ ਹੁੰਦੀ ਆ ਉਹ ਵੀ ਸ਼ਿਵਾ ਦੇ ਹੱਥ ਫੜ ਲੈਂਦੀ ਆ ਕਿ ਉਹ ਆਪਣੇ ਆਪ ਨੂੰ ਛੁਡਾ ਨਾ ਸਕੇ। ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਦ ਉਹਦੀ ਮੌਤ ਹੋ ਗਈ। ਜਦ ਉਹਦੀ ਮੌਤ ਹੋ ਜਾਂਦੀ ਆ ਤਾਂ ਇਹ ਬੋਡੀ ਨੂੰ ਸੋਫੇ ਦੇ ਪਿੱਛੇ ਲੁਕੋ ਕੇ ਤਾਂ ਦੂਜੇ ਦਿਨ ਸਵੇਰ ਨੂੰ ਬੜੇ ਨੋਰਮਲੀ ਤਰੀਕੇ ਨਾਲ ਆਪਣੇ ਜਿੱਦਾਂ ਜਾਂਦੇ ਆ ਕੰਮ, ਇਹ ਵੀ ਲਿਫਾਫੇ ਬਣਾਉਣ ਜਾਂਦੀ, ਉੱਥੇ ਜਾ ਕੇ ਲਿਫਾਫੇ ਬਣਾਉਂਦੇ ਰਹਿੰਦੇ ਆ, ਸਾਰਾ ਦਿਨ ਕੰਮ ਲੱਗੇ ਰਹਿੰਦੇ ਆ ਅਤੇ ਰਾਤ ਨੂੰ ਫਿਰ ਉਹ ਉੱਥੇ ਆਉਂਦੇ। ਜਦੋਂ ਉੱਥੇ ਆਉਂਦੇ ਆ ਤਾਂ ਫਿਰ ਹੁਣ ਉਹਨਾਂ ਨੇ ਲਾਸ਼ ਨੂੰ ਤਾਂ ਟਿਕਾਣੇ ਲਾਉਣਾ ਹੀ ਸੀ ਨਾ, ਤਾਂ ਇਹਨਾਂ ਨੇ ਕੀ ਕੀਤਾ, ਲਾਸ਼ ਦੇ ਟੁਕੜੇ ਕਰਕੇ ਸੇਫਟੀ ਟੈਂਕ ਦੇ ਵਿੱਚ ਸੁੱਟ ਦਿੱਤਾ। ਤਾਂ ਦਸ ਬਾਰਾਂ ਦਿਨ, ਪੰਦਰਾਂ ਦਿਨ ਰਹਿਣ ਤੋਂ ਬਾਅਦ ਤਾਂ ਜੇ ਕੋਈ ਪੁੱਛਦਾ ਵੀ ਸੀਗਾ ਇਹਨਾਂ ਨੂੰ ਤਾਂ ਇਹ ਕਹਿ ਦਿੰਦੇ ਸੀਗੇ ਵੀ ਉਹ ਕੰਮ 'ਤੇ ਗਿਆ ਆ, ਉਹ ਕਿਤੇ ਬਾਹਰ ਮਤਲਬ ਕੰਮ ਕਰਨ ਲੱਗ ਪਿਆ, ਉਹ ਬਾਹਰ ਕਿਤੇ ਕੰਮ 'ਤੇ ਗਿਆ ਆ। ਸੁਣਿਆ ਦੂਸਰੇ ਤੀਸਰੇ ਦਿਨ ਕਰਵਾ ਚੌਥ ਦਾ ਵਰਤ ਵੀ ਸੀ, ਇਹ ਡੋਲੀ ਨੇ ਵਰਤ ਰੱਖਿਆ, ਬੜੇ ਗੀਤ ਗਾਏ, ਬਣਾਇਆ ਮਨਾਇਆ ਵਰਤ, ਸਾਰਾ ਕੁਛ ਕੀਤਾ, ਪਰ ਘਰ ਵਾਲਾ ਤਾਂ ਉਹਦਾ ਸੇਫਟੀ ਟੈਂਕ ਵਿੱਚ ਸੀਗਾ। ਤਾਂ ਸਾਰਾ ਕੁਛ ਚੱਲਦਾ ਰਿਹਾ। ਦਸ ਪੰਦਰਾਂ ਦਿਨ ਬਾਅਦ ਇਹ ਉੱਥੋਂ ਬਦਲ ਕੇ ਕਿਤੇ ਉੱਧਰ ਕਿਰਾਏ 'ਤੇ ਰਹਿਣ ਲੱਗ ਪੈਂਦੇ ਆ, ਕਿਉਂਕਿ ਇਹ ਵੀ ਮਕਾਨ ਕਿਰਾਏ ਦਾ ਹੁੰਦਾ। ਇਹਨਾਂ ਨੇ ਕਿਹਾ ਵੀ ਇਹਨੂੰ ਛੱਡੋ। ਜਿਹੜੀ ਡਰ ਵੀ ਲੱਗਦਾ ਹੋਣਾ ਇਹਨਾਂ ਨੂੰ, ਉਹਦਾ ਤਾਂ ਡਰਨਾ ਕੀ ਹੈ ਜਿਨ੍ਹਾਂ ਨੇ ਬੰਦਾ ਹੀ ਮਾਰ ਕੇ ਸੁੱਟ ਦਿੱਤਾ। ਫਿਰ ਵੀ ਚਲੋ ਇਹ ਉੱਧਰ ਰਹਿਣ ਲੱਗ ਪੈਂਦੇ ਆ। ਨਵੀਂ ਜਗ੍ਹਾ, ਕੋਈ ਨਹੀਂ ਜਾਣਦਾ। ਲੋਕ ਉੱਥੇ ਦੇ ਸਮਝਦੇ ਸੀਗੇ ਵੀ ਡੋਲੀ ਦਾ ਘਰ ਵਾਲਾ ਨੀਰਜ ਹੀ ਆ।
ਜਦੋਂ ਕੁਝ ਦਿਨ ਬੀਤ ਜਾਂਦੇ ਆ ਤਾਂ ਜਿਹੜਾ ਸ਼ਿਵਾ ਦਾ ਸਾਲਾ ਹੁੰਦਾ ਆ, ਉਹਦਾ ਨਾਮ ਹੁੰਦਾ ਆ ਜੀ ਮੋਹਿਤ। ਮੋਹਿਤ ਆਪਣੀ ਭੈਣ ਨੂੰ ਡੋਲੀ ਨੂੰ ਪੁੱਛਦਾ ਕਿ ਜੀਜਾ ਜੀ ਨਹੀਂ ਦਿਖਦੇ, ਮੈਂ ਫੋਨ ਵੀ ਲਾਉਣ ਦੀ ਟਰਾਈ ਕਰ ਰਿਹਾ ਆ ਵੀ ਉਹ ਨਹੀਂ ਦਿਖਦੇ, ਉਹ ਕਿੱਥੇ ਆ? ਤਾਂ ਇਹ ਕਹਿੰਦੀ ਆ ਕਿ ਉਹ ਕੰਮ 'ਤੇ ਗਿਆ, ਮੈਨੂੰ ਵੀ ਉਸਦਾ ਕੁਛ ਨਹੀਂ ਪਤਾ, ਮੈਂ ਵੀ ਫੋਨ ਲਾਉਂਦੀ ਆ, ਮੈਂ ਵੀ ਬਹੁਤ ਟੈਨਸ਼ਨ ਦੇ ਵਿੱਚ ਆ, ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ ਸਰਾਸਰ ਬੰਦੇ ਨੂੰ ਮਾਰਦੇ, ਉਹੀ ਗੱਲ ਆ। ਅਤੇ ਉਹ ਕਹਿੰਦਾ ਕੋਈ ਗੱਲ ਨਹੀਂ, ਘਬਰਾ ਨਾ, ਚਲੋ ਆਪਾਂ ਥਾਣੇ ਚੱਲਦੇ ਹਾਂ, ਇਹਦੀ ਇਤਲਾਹ ਦਿੰਦੇ ਹਾਂ। ਡੋਲੀ ਥਾਣੇ ਜਾਂਦੀ ਆ, ਬੜਾ ਰੋਂਦੀ ਆ ਜੀ ਪੁਲਿਸ ਵਾਲਿਆਂ ਮੂਹਰੇ, ਮੇਰਾ ਘਰ ਵਾਲਾ ਇੱਦਾਂ ਇੱਦਾਂ ਹੋ ਗਿਆ, ਗੁੰਮ ਹੋ ਗਿਆ, ਨਹੀਂ ਮਿਲ ਰਿਹਾ। ਤਾਂ ਪੁਲਿਸ ਵਾਲਿਆਂ ਨੇ ਵੀ ਪੁਲਿਸ ਰਿਪੋਰਟ ਲਿਖੀ, ਚੱਲ ਕਹਾਣੀ ਖਤਮ। ਉਹ ਆਪਣੇ ਘਰ ਆ ਗਈ, ਮੁੜ ਕੇ ਜਾਂਦੀ ਹੀ ਨਹੀਂ ਪਤਾ ਕਰਨ। ਇੱਦਾਂ ਕਰਦਿਆਂ ਕਰਦਿਆਂ ਕੁਝ ਟਾਈਮ ਹੋਰ ਲੰਘਦਾ ਆ ਤਾਂ ਜੋ ਸ਼ਿਵਾ ਦਾ ਮਾਮਾ ਹੁੰਦਾ ਆ ਜਨਕ ਰਾਜ, ਉਹ ਜਦ ਉਹ ਵੀ ਟਰਾਈ ਕਰਦਾ ਹੁੰਦਾ ਲੱਭਣ ਦੀ, ਉਹ ਨਹੀਂ ਮਿਲਦਾ ਕਿਤੇ, ਬਹੁਤ ਕੁਛ ਬਹੁਤ ਟਰਾਈਆਂ ਮਾਰਦਾ। ਉਹ ਆਪਣੇ ਪੁਲਿਸ ਸਟੇਸ਼ਨ ਦੇ ਵਿੱਚ ਪੁਲਿਸ ਰਿਪੋਰਟ ਦੇ ਦਿੰਦਾ, ਉਹ ਵੀ ਆਪਣੇ ਵੱਲੋਂ ਪੁਲਿਸ ਰਿਪੋਰਟ ਦਰਜ ਕਰਾਉਂਦਾ ਕਿ ਮੇਰਾ ਜੋ ਭਾਣਜਾ ਹੈ ਉਹ ਨਹੀਂ ਲੱਭ ਰਿਹਾ, ਵੀ ਮੈਨੂੰ ਸ਼ੱਕ ਆ ਵੀ ਉਹਨਾਂ ਨਾਲ ਕੋਈ ਮਾੜਾ ਕੰਮ ਹੋ ਗਿਆ। ਚਲੋ ਜੀ, ਪੁਲਿਸ ਵਾਲਿਆਂ ਨੇ ਥੋੜ੍ਹਾ ਜਿਹਾ ਗੱਲ ਨੂੰ ਸੀਰੀਅਸ ਲਿਆ ਜਾਂ ਉਹਨੇ ਕੋਈ ਪ੍ਰੈਸ਼ਰ ਪਾਇਆ ਹੋਊਗਾ, ਤਾਂ ਉਹਨਾਂ ਨੇ ਟਰਾਈ ਕੀਤੀ, ਫੋਨ ਨੰਬਰ ਵਗੈਰਾ ਸਰਵੇਲੈਂਸ 'ਤੇ ਵਗੈਰਾ ਲਾਏ ਹੋਊਗੇ ਜਾਂ ਜਿੱਦਾਂ ਚੈੱਕ ਕੀਤੀ ਹੋਊਗੀ, ਆਖਰੀ ਲੋਕੇਸ਼ਨ ਉਹਦੀ ਘਰ ਦੀ ਸੀਗੀ। ਤਾਂ ਉਹਨਾਂ ਨੇ ਨੀਰਜ ਨੂੰ ਔਰ ਮਧੂ ਨੂੰ, ਡੋਲੀ ਨੂੰ, ਜਿਹਨੂੰ ਮਧੂ ਉਰਫ ਡੋਲੀ ਨੂੰ ਗ੍ਰਿਫਤਾਰ ਕਰ ਲਿਆ। ਜਦ ਇਹਨਾਂ ਦੇ ਲੱਗੇ ਚਾਰ ਚਾਰ ਪਟੇ ਤਾਂ ਇਹਨਾਂ ਨੇ ਕਿਹਾ ਜੀ ਵੀ ਹਾਂ ਅਸੀਂ ਵੜ ਦਿੱਤਾ ਆ ਉਹ ਅਤੇ ਉਹਦੀ ਬੋਡੀ ਹੈਗੀ ਆ। ਪੁਲਿਸ ਵਾਲੇ ਕਹਿੰਦੇ ਚਲੋ ਸਾਨੂੰ ਲੈ ਕੇ ਚਲੋ। ਜਦੋਂ ਉਹ ਲੈ ਕੇ ਜਾਂਦੇ ਆ ਨਾ ਪੁਰਾਣੇ ਘਰ ਦੇ ਵਿੱਚ, ਤਾਂ ਉਹ ਉੱਥੇ ਖੜ੍ਹੀ ਹੁੰਦੀ ਆ, ਜੋ ਹੁੰਦਾ ਨੀਰਜ ਹੁੰਦਾ ਆ, ਪੁਲਿਸ ਵਾਲਿਆਂ ਨੂੰ ਲੈ ਕੇ ਕੋਠੇ ਦੇ ਉੱਪਰ ਚੜ੍ਹ ਜਾਂਦਾ। ਕੋਠੇ ਦੇ ਉੱਪਰ ਚੜ੍ਹ ਜਾਂਦਾ, ਪੁਲਿਸ ਵਾਲੇ ਵੀ ਮਗਰ ਚੜ੍ਹ ਜਾਂਦੇ ਆ। ਉਹ ਕਿਆ ਕਰਦਾ, ਪਿੱਛੇ ਛਾਲ ਮਾਰਦਾ, ਗੰਦਾ ਨਾਲਾ ਹੁੰਦਾ ਆ, ਉਹਦੇ ਵਿੱਚ ਡਿੱਗ ਪੈਂਦਾ, ਉਹਦੇ ਵਿੱਚੋਂ ਨਿਕਲ ਕੇ ਨੱਠ ਜਾਂਦਾ। ਪੁਲਿਸ ਵਾਲਿਆਂ ਨੇ ਵੀ ਉਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ, ਗੰਦਾ ਮੰਦਾ ਪਾਣੀ ਹੁੰਦਾ, ਲਿਬੜਿਆ ਹੁੰਦਾ ਗਾਰੇ ਨਾਲ, ਉਹਨੂੰ ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਫਟਾਫਟ ਆਏ, ਉਹ ਤਾਂ ਨਿਕਲ ਗਿਆ। ਉਹ ਆਏ ਡੋਲੀ ਕੋਲ, ਉਹਨੂੰ ਡੋਲੀ ਨੂੰ ਪੁੱਛਿਆ ਭਈ ਦੱਸ ਕਿੱਥੇ ਆ? ਉਹ ਜਦ ਇਸ਼ਾਰਾ ਕਰਦੀ ਸੇਫਟੀ ਟੈਂਕ ਵੱਲ ਵੀ ਆ ਇੱਥੇ ਹੀ ਆ, ਇਹਦੇ ਵਿੱਚ ਹੀ ਆ। ਤਾਂ ਪੁਲਿਸ ਵਾਲਿਆਂ ਨੇ ਫਿਰ ਢਾਈ ਘੰਟੇ ਲੱਗੇ ਜੀ ਸੇਫਟੀ ਟੈਂਕ ਵਿੱਚੋਂ ਪਾਣੀ ਕੱਢਣ ਨੂੰ। ਪਾਣੀ ਕੱਢਿਆ ਤਾਂ ਵਿੱਚੋਂ ਦੋ ਤਿੰਨਾਂ ਟੋਟਿਆਂ ਦੇ ਵਿੱਚ ਬੋਡੀ ਕੰਕਾਲ ਬਣੀ ਹੋਈ ਨਿਕਲੀ। ਅਤੇ ਜੋ ਡੋਲੀ ਦਾ ਆਸ਼ਕ ਹੁੰਦਾ ਹੈ ਨੀਰਜ, ਉਹ ਤਾਂ ਹਾਲੇ ਫਰਾਰ ਹੈ, ਪਰ ਡੋਲੀ ਤਾਂ ਪੁਲਿਸ ਅੜਿੱਕੇ ਆ ਚੁੱਕੀ ਸੀਗੀ। ਅਤੇ ਹੁਣ ਯਾਨੀ ਕਿ ਇਹ ਵੀਹ ਸੌ ਸੋਲਾਂ ਦੀ ਗੱਲ ਹੈ ਅਤੇ ਹੁਣ ਡੋਲੀ ਨੂੰ ਉਮਰ ਕੈਦ ਹੋਈ ਹੈ ਅਤੇ ਜਿਹੜਾ ਉਹਦਾ ਆਸ਼ਕ ਹੁੰਦਾ ਆ ਨੀਰਜ, ਉਹ ਹਲੇ ਵੀ ਭਗੌੜਾ ਆ। ਇਹ ਵੀਹ ਸੌ ਛੱਬੀ, ਦਸ ਸਾਲ ਹੋ ਜਾਣੇ ਆ, ਦਸ ਸਾਲ ਹੋ ਗਏ ਆ ਅਤੇ ਉਹ ਹਲੇ ਵੀ ਭਗੌੜਾ ਆ ਅਤੇ ਉਹ ਹਲੇ ਵੀ ਪੁਲਿਸ ਦੇ ਹੱਥੇ ਨਹੀਂ ਆਇਆ, ਪਰ ਡੋਲੀ ਨੂੰ ਉਮਰ ਕੈਦ ਹੋ ਗਈ ਆ। ਸੋ ਭਰਾਵੋ, ਇਹ ਅੰਧ ਭਗਤਾਂ ਦੀਆਂ ਦੀਦੀਆਂ ਵੀ ਹੁਣ ਆਪਣੇ ਘਰ 'ਚ ਹਲਾਲਾ ਕਰਨ ਲੱਗ ਪਈਆਂ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।